ਦੇਖੋ ਜੀ ਸਾਡੀਆਂ ਜਿਹੜੀਆਂ ਕਰੀਬ 20 ਕ ਜੂਨੀਅਨ ਦੇ ਜਿਹੜੇ ਵੱਖ-ਵੱਖ ਪ੍ਰਧਾਨ ਸਾਡੇ ਅੱਜ ਗਗਨ ਸ੍ਰਿਸ਼ਟੀ ਤੇ ਇਕੱਠੇ ਹੋਏ ਸਾਡੀ ਮੀਟਿੰਗ ਸੀ ਪਹਿਲਾਂ ਵੀ ਇਦਾਂ ਦੀਆਂ ਕਾਫੀ ਮੀਟਿੰਗਾਂ ਸਾਡੀਆਂ ਹੋਈਆਂ ਸੀ ਇੱਥੇ ਹੋਈਆਂ ਪਈਆਂ ਸੀ ਪਰ ਸ਼ਹਿਰ ਦੇ ਵਿੱਚ ਜਿਹੜੀਆਂ ਬਹੁਤ ਸਾਰੀਆਂ ਸਮੱਸਿਆ ਜਿਹੜੀਆਂ ਉਹਨਾਂ ਨੂੰ ਜਿਹੜਾ ਨਜ਼ਰ ਦੇਖਦੇ ਹੋਏ ਜਿਹੜਾ ਅੱਜ ਇੱਕ ਦੁਬਾਰਾ ਜਿਹੜੀਆਂ ਵੱਖ-ਵੱਖ ਜੂਨੀਅਨ ਦੇ ਜਿਹੜੇ ਪ੍ਰਧਾਨ ਸੀ ਸਾਰੇ ਸਿਰਫ ਇਹ ਜਿਹੜੀ ਮੀਟਿੰਗ ਆ ਸਿਰਫ ਪ੍ਰਧਾਨਾਂ ਨੂੰ ਪ੍ਰਧਾਨਾਂ ਨੂੰ ਰੱਖ ਕੇ ਹੀ ਕੀਤੀ ਜਾ ਰਹੀ ਆ ਸਿਰਫ ਜਿਹੜੇ ਵੱਖ-ਵੱਖ ਜੂਨੀਅਨ ਦੇ ਪ੍ਰਧਾਨ ਇਕੱਠੇ ਹੋ ਗਏ ਉਹਨਾਂ ਦੇ ਵਿੱਚ ਜਿਹੜੇ 4 ਅਸੀਂ ਜਿਹੜੇ ਸਰਪ੍ਰਸਤ ਅਸੀਂ ਬਣਾਏ ਗਏ ਨੇ ਜਲਸ ਖਤਰ ਬਣਾਏ ਗਏ ਨੇ ਤੇ ਉਹਨਾਂ ਦੇ ਨਾਂ ਜਿਹੜੇ ਹੈਗੇ ਨੇ ਜਿਹੜੇ ਸਾਰੇ ਵੇਰਵਾ ਤੁਹਾਨੂੰ ਪ੍ਰੈਸ ਨੂੰ ਉਤਰਾ ਨਹੀਂ ਤੁਹਾਨੂੰ ਦੇ ਦਿੱਤਾ ਜਾਵੇਗਾ ਬਾਕੀ ਜਿਹੜੀ ਹੈ ਜਿਹੜੀ ਸ਼ਹਿਰ ਦੀ ਜਿਹੜੀ ਮੁਸ਼ਕਲਾਂ ਜਿਹੜੀਆਂ ਬਹੁਤ ਸਾਰੀਆਂ ਮੁਸ਼ਕਲਾਂ ਜਿਹੜੀਆਂ ਜਿਹੜੀਆਂ ਪ੍ਰਸ਼ਾਸਨ ਵੱਲੋਂ ਜਿਹੜਾ ਤੰਗ ਪਰੇਸ਼ਾਨ ਕੀਤਾ ਜਾਂਦਾ ਵਾ ਜਿਹੜਾ ਦੁਕਾਨਦਾਰਾਂ ਨੂੰ ਔਰ ਕੜੇ ਬੜੇ ਜਿਹੜੇ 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 ਹੈਗੇ ਕਈ ਦੁਕਾਨਦਾਰ ਗਾਹਕਾਂ ਕੇ ਸਾਡੇ ਨਾਲ ਲੜਦੇ ਨੇ ਕੋਈ ਇਦਾਂ ਦਾ ਕਨਰਾਈ ਬੀਬੀ ਦਾ ਵੀ ਇੱਥੇ ਮਸਲਾ ਆਇਆ ਵਾ ਉਹ ਵੀ ਅਜੇ ਤੱਕ ਚੜਾ ਚੱਲਦਾ ਪਿਆ ਵਾ ਉਹਨੂੰ ਮੰਦੇ ਰਹੀ ਰੱਖਤੇ ਕਿ ਕਿਹੜੀ ਨਵੀਂ ਜਿਹੜੀ ਕਮੇਟੀ ਆ ਜਿਹੜੀ ਸ਼ਹਿਰ ਦੀ ਆ ਕਿ ਜਿਹੜੀ ਸਾਰੀ 20 ਜੁਨੀਅਨ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਇੱਕ ਜਿਹੜੇ ਉਹ ਵੱਖਰੀ ਏਰੀਕ ਜਿਹੜਾ ਢਾਂਚਾ ਕੜਾ ਖੜਾ ਕੀਤਾ ਗਿਆ ਸੀ ਸਾਡੀ ਜੀ ਕੀ ਲੋਡ ਪਈ ਮਤਲਬ ਵੀ ਕੀ ਮੁਸ਼ਕਲ ਆ ਜਿਹੜੀ ਜਿਹੜਾ ਤੁਹਾਨੂੰ ਮਤਲਬ ਪ੍ਰਧਾਨ ਤੁਸੀਂ ਲੰਬੇ ਸਮੇਂ ਤੋਂ ਸ਼ਹਿਰ ਤੇ ਨਹੀਂ ਚੱਲਦੇ ਆ ਦੇਖੋ ਜੀ ਜਿਹੜਾ ਤੁਹਾਡਾ ਸਵਾਲ ਆ ਵੀ ਇੱਕ ਕੀ ਲੋੜ ਪਈ ਆ ਵੀ ਦੁਬਾਰਾ ਤੁਹਾਨੂੰ ਪ੍ਰਧਾਨ ਦੁਬਾਰਾ ਦੀ ਪ੍ਰਧਾਨ ਬਣਾਇਆ ਗਿਆ ਆਲਰੇਡੀ ਪਹਿਲਾਂ ਵੀ ਜਿੰਨੀਆਂ ਵੀ ਜੂਨੀਅਰ ਆ ਸਾਰਿਆਂ ਦਾ ਸ਼ਹਿਰ ਦਾ ਤਰਨਤਨ ਜ਼ਿਲ੍ਹੇ ਦਾ ਜਿਹੜਾ ਪ੍ਰਧਾਨ ਆ ਮੈਂ ਆ ਉਹ ਦੁਬਾਰਾ ਇੱਕ ਨਵਾਂ ਢਾਂਚਾ ਮੈਂ ਦੁਬਾਰਾ ਰਿਪੀਟ ਕਰਨ ਲੱਗਾ ਮਾਂ ਪ੍ਰਧਾਨ ਤੇ ਪਹਿਲਾਂ ਪਹਿਲਾਂ ਵੀ ਮੈਂ ਸੀਗਾ ਅੱਜ ਇੱਕ ਢਾਂਚਾ ਨਵਾਂ ਢਾਂਚਾ ਜਿਹੜਾ ਖੜਾ ਕੀਤਾ ਗਿਆ ਉਹਦੇ ਵਿੱਚ ਜਿਹੜੇ ਸਰਪ੍ਰਸਤ ਨੇ ਜਨਰਲ ਸਕੱਤਰ ਨੇ ਦ ਸੈਕਟਰੀ ਨੇ ਕੈਸ਼ਰ ਨੇ ਇੱਕ ਨਵਾਂ ਟਾਂਚਾ ਜਿਹੜਾ ਮਜ਼ਬੂਤ ਕੀਤਾ ਗਿਆ ਵਾ ਵੀ ਜੇ ਮੰਨ ਲਓ ਕਿਤੇ ਕੋਈ ਮੰਨ ਲਓ ਮੈਂ ਕਿਤੇ ਕਦੇ ਗਿਆ ਆਵਾ ਬਾਕੀ ਜਿਹੜੀ ਸਾਡੀ ਟੀਮ ਆ ਉਹ ਪ੍ਰਸ਼ਾਸਨ ਨਾਲ ਜਾਂ ਹੋਰ ਕਿਸੇ ਨਾਲ ਜਿਹੜੀ ਗੱਲਬਾਤ ਕਰ ਸਕੇ ਉਹ ਇਸ ਕਰਕੇ ਜਿਹੜੀ ਨਵੀਂ ਜਿਹੜੀ ਕਮੇਟੀ ਜਿਹੜੀ ਬਣਾਈ ਗਈ ਆ ਉਹ ਨਵੀਂ ਇਸ ਕਰਕੇ ਬਣਾਈ ਗਈ ਆ ਵੀ ਕੰਮ ਲੋਕਾਂ ਦੇ ਹਿੱਤਾਂ ਦੇ ਵਿੱਚ ਜਿਹੜਾ ਕੰਮ ਰੁਕਾਵਟ ਨਾ ਪੈ ਸਕੇ ਸਾਡੀ ਕੱਲ ਵੀ ਪ੍ਰਧਾਨ ਸਾਧਿਆ ਗਿਆ ਸਾਡੇ ਲੋਕਾਂ ਨੂੰ ਨਹੀਂ ਸਾਨੂੰ ਕੋਈ ਪਤਾ ਨਹੀਂ ਕਿਹੜੇ ਦੁਕਾਨਦਾਰ ਨੇ ਜਾਂ ਉਹ ਕਿਹੜੀਆਂ ਦੁਨੀਆਂ ਨੇ ਜਿਨ੍ਹਾਂ ਨੇ ਉਹਨੂੰ ਸੁਝਾ ਦੇਖੋ ਜੀ ਮੇਰੀ ਮੇਰੀ ਬੇਨਤੀ ਇਦਾਂ ਵਾ ਤੇ ਦੇਖੋ ਤੁਸੀਂ ਜਿੰਨੇ ਵੀ ਦੇਖਿਆ ਉਹਨੂੰ 20 ਦੇ ਕਰੀਬ ਜਿਹੜੇ ਆ ਵੱਖਰੀ ਵੱਖਰੀ ਦੇ ਐਸੋਸੀਏਸ਼ਨ ਦੇ ਜਿਹੜੇ ਦੁਕਾਨ ਦਾ ਕੈਟਾਗਰੀ ਵੱਖੋ ਵੱਖਰੀ ਆ ਉਹ ਇਸ ਤਰ੍ਹਾਂਾ ਜੂਨੀਅਰ ਆ ਕੋਈ ਸਿਆਰਾ ਜੂਨੀਅਰ ਆ ਕੋਈ ਬੂੜ ਜੂਨੀਅਰ ਆ ਉਹ ਇਲੈਕਟ੍ਰੋਨ ਨੇ ਉਹ ਹਰ ਤਰ੍ਹਾਂ ਦੇ ਨੇਕਾ ਪ੍ਰਕਾਰ ਦੀ ਜਿਹੜੇ 20 ਜੂਨੀਅਰ ਦੇ ਪ੍ਰਧਾਨ ਇੱਥੇ ਬੈਠੇ ਮੌਜੂਦ ਬੈਠੇ ਹੋਏ ਨੇ ਕੋਈ ਕਿਸੇ ਨੇ ਕੋਈ ਕਿਹੜਾ ਪ੍ਰਧਾਨ ਥਾਪਿਆ ਸਾਡੀ ਨੌਲੇਜ ਨਹੀਂ ਹੈਗਾ ਸਹੀ ਦਾ ਸਾਨੂੰ ਨਹੀਂ ਪਤਾ ਜਿੰਨੇ ਵੀ ਪ੍ਰਧਾਨ ਬੈਠੇ ਨੇ ਇਹਨਾਂ ਦੀ ਨੌਲੇਜ ਕੁਝ ਨਾਲੇ ਚ ਨਹੀਂ ਹੈਗਾ ਇਹ ਚੀਜ਼ਾਂ ਦਾ ਜਿੰਨੇ ਪ੍ਰਧਾਨ ਥਾਪਿਆ ਜੀ ਜਿਹੜਾ ਵੱਖ-ਵੱਖ ਕਿੱਤਿਆਂ ਦੇ ਇਹਨਾਂ ਦੁਕਾਨਦਾਰਾਂ ਸੀ ਜਿਹੜੇ ਦੇਖੋ ਜੀ ਅਸੀਂ ਸਾਰਿਆਂ ਨੂੰ ਇੱਕ ਮੁਠੀ ਵਿੱਚ ਸ਼ਹਿਰ ਨੂੰ ਇੱਕ ਮੁਠੀ ਵਿੱਚ ਲੈ ਕੇ ਚੱਲਣਾ ਚਾਹੁੰਦੇ ਆ ਕਿ ਜਿਹੜਾ ਇੱਕ ਭਾਈਚਾਰਕ ਸਾਜ ਹੈ ਜਿਹੜੀ ਹਿੰਦੂ ਸੇ ਕੋ ਮੁਸਲਮ ਜਿਹੜਾ ਕੋਈ ਇਦਾਂ ਦਾ ਜਿਹੜੇ ਸਾਰੇ ਵੱਖੋ-ਵੱਖਰੇ ਇਹ ਪ੍ਰਧਾਨ ਬਣੇ ਨੇ ਸਾਰਿਆਂ ਨੂੰ ਇੱਕ ਜਿਹੜਾ ਦੁਕਾਨਦਾਰ ਅਸੀਂ ਇੱਕ ਇਕਤਾ ਲਈ ਕੱਟਾ ਜਿਹੜਾ ਇਹ ਜਿਹੜਾ ਵੱਲ ਦਿਖਾਉਣਾ ਚਾਹੁੰਦੇ ਆ ਅਸੀਂ ਕਿ ਜਿਹੜਾ ਇੱਕ ਸ਼ਹਿਰ ਦੇ ਵਿੱਚ ਦੋ ਪ੍ਰਧਾਨ ਬਣਨੇ ਕੀ ਆਉਣ ਵਾਲੇ ਦਿਨਾਂ 'ਚ ਟਕਰਾਅ ਵਾਲੇ ਪਾਸੇ ਨਹੀਂ ਇਹ ਕਦਮ ਜਿਹੜੇ ਵਾਅਦੇ ਪਏ ਦੇਖ ਦੋਤ ਪ੍ਰਧਾਨ ਹੈ ਕੋਈ ਨਹੀਂ ਆ ਜੀ ਦੇਖੋ ਜੀ ਜੁਨੀਅਰ ਜਿਹੜੇ ਗੱਲ ਪ੍ਰਧਾਨ ਬਣਾਉਣਾ ਜੁਨੀਅਰ ਨੇ ਦੁਕਾਨਦਾਰ ਜਿਹੜੇ ਜੁਨੀਅਰ ਨੇ ਬਕੋ ਵੱਖਰੀ ਕੈਟਾਗਰੀ ਉਹਨਾਂ ਨੇ ਦੁਕਾਨਦਾਰਾਂ ਨੇ ਪ੍ਰਧਾਨ ਬਣਾਉਣਾ ਦੂਜਾ ਬੰਦਾ ਕੋਈ ਬਾਹਰੋਂ ਵਾਲੇ ਗੱਲ ਕਰੇਗਾ ਸਾਡੀ ਨੌਲੇਜ ਨਹੀਂ ਹੈਗਾ ਵੀ ਕੀ ਪ੍ਰਧਾਨ ਬਣਿਆ ਕਿ ਨਹੀਂ ਬਣਿਆ ਬਾਹਰੋਂ ਆਣ ਕੇ ਬਣਾਇਆ ਜਿਹੜੇ ਹਲਕੇ ਦੇ ਵਧਾਏ ਇੱਕ ਨੇ ਜਿਹੜੇ ਉਹਨਾਂ ਡਾਕਟਰ ਸਾਹਿਬ ਨੇ ਆਪਣੇ ਤੌਰ ਤੇ ਕੋਈ ਪ੍ਰਧਾਨ ਬਣਾਇਆ ਹੋਗਾ ਸਾਡੀ ਨੌਲੇਜ ਨਹੀਂ ਹੈਗਾ ਜੀ ਸਾਨੂੰ ਕਾਹਦਾ ਪ੍ਰਧਾਨ ਬਣਾਇਆ ਸਾਡੀ ਨੌਲੇਜ ਨਹੀਂ ਪਤਾ ਨਹੀਂ ਸਾਨੂੰ ਕਾਹਦਾ ਪ੍ਰਧਾਨ ਬਣਾਇਆ ਸਾਨੂੰ ਨਹੀਂ ਪਤਾ ਜੀ ਸਾਡੀ ਜੀ ਇਹ ਗੱਲ ਕੀਤੀ ਜਦੋਂ ਰੇੜੀ ਜਿਹੜੇ ਚੱਲ ਗਏ ਰੇੜੀਆਂ ਉੱਥੇ ਲੱਗੀਆਂ ਕਈਆਂ ਨੂੰ ਤੰਗ ਪਰੇਸ਼ਾਨ ਵੀ ਕੀ ਜਾਂਦਾ ਪਰ ਪੈਸੇ ਵੀ ਲਏ ਜਾਂਦੇ ਆ ਪਰ ਇਹ ਗਰੀਬ ਨਾਲ ਇਦਾਂ ਹੋਣਾ ਚਾਹੀਦਾ ਵੇ ਦੇਖੋ ਜੀ ਕੋਈ ਕਮੇਟੀ ਘਰ ਦੇ ਜਿਹੜੇ ਬੰਦੇ ਨੇ ਉਹ ਆ ਕੇ ਬਾ ਜਿਹੜੀਆਂ ਸਬਜ਼ੀਆਂ ਜਿਹੜੀਆਂ ਮਹਿੰਗੀ ਤੋਂ ਮਹਿੰਗੀ ਸਬਜ਼ੀ ਜਿਹੜੀ ਕਿਹੜੀ ਜਾ ਕੇ ਜਿਹੜੀ ਕਰਦੇ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਉਹ ਵੀ ਸਾਡੀ ਨੋਟਿਸ ਵਿੱਚ ਆਇਆ ਵਾ ਉਹ ਵੀ ਅਸੀਂ ਜਿਹੜਾ ਮੁੱਦਾ ਵਾ ਅਸੀਂ ਜਿਹੜਾ ਡੀਸੀ ਸਾਹਿਬ ਕੋ ਲੈ ਕੇ ਜਾਵਾਂਗੇ ਜੇ ਕੋਈ ਤੰਗ ਪਰੇਸ਼ਾਨ ਕਰੂਗਾ ਅਸੀਂ ਪ੍ਰਸ਼ਾਸਨ ਨੂੰ ਗੱਲ ਗੱਲ ਗੱਲਬਾਤ ਕਰਕੇ ਅਸੀਂ ਹੱਲ ਕੀਤਾ ਜਾਊਗਾ ਤੁਹਾਡੇ ਧਿਆਨ 'ਚ ਹੈਗਾ ਕਿ ਹਾਂਜੀ ਬਿਲਕੁਲ ਬੇਪੂਰੀ ਸਾਡੇ ਸਾਰੇ ਧਿਆਨ 'ਚ ਹੈਗਾ ਵਾ ਬਾਕੀ ਕੋਈ ਕੱਲ ਕੋਈ ਮਸਲਾ ਹੈ ਕਿ ਰੇੜੀ ਯੂਨੀਅਨ ਦਾ ਕੋਈ ਮਸਲਾ ਉਹਨਾਂ ਨਾਲ ਬੈਠ ਕੇ ਸੁਝਾਦ ਦਿੱਤਾ ਗਿਆ ਜੀ। ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜੇ ਉਹਨਾਂ 5-5 7-7 ਫੁੱਟ ਜਿਹੜਾ ਸਮਾਨ ਆ ਉਹਨਾਂ ਨੇ ਅੱਗੇ ਵਧਾਇਆ ਹੋਇਆ ਹੈ ਦੇਖੋ ਜੀ ਪ੍ਰਸ਼ਾਸਨ ਦਾ ਸਭ ਤੋਂ ਵੱਡੀ ਜਿਹੜੀ ਆ ਆਪਣੀ ਜਿਹੜੀ ਨਲਕੀ ਆ ਨਾ ਤਰਨਤਾਰਨ ਦੇ ਵਿੱਚ ਵੀ ਆਪਣੀ ਨਲਕੀ ਇਹ ਤਰਨਤਾਰਨ ਦੇ ਵਿੱਚ ਆ ਵੀ ਆਪਣੇ ਤਰਨਤਾਰਨ ਦੇ ਵਿੱਚ ਪਾਰਕਿੰਗ ਨਹੀਂ ਹੈਗੀ ਕੋਈ ਵੀ ਪਾਰਕਿੰਗ ਨਹੀਂ ਹੈਗੀ ਉਹਦੇ ਜਿਹੜਾ ਪਾਰਕਿੰਗ ਨਾ ਹੋਣ ਕਰਕੇ ਜਿਹੜਾ ਜਿਹੜਾ ਕਰਾਊਡ ਜਿਹੜਾ ਜ਼ਿਆਦਾ ਹੋ ਜਾਂਦਾ ਵਾ ਜਿਹੜੇ ਕੁਝ ਦੁਕਾਨਦਾਰ ਜਿਹੜੇ ਇਦਾਂ ਕਹਿ ਦਿੰਦੇ ਆ ਆਪਾਂ ਵੀ ਬਾਹਰ ਤੋਂ ਜਿਹੜਾ ਤੁਹਾਡਾ ਕੋਸਟਾ ਰੇੜੀਆਂ ਲਾਉਂ ਦਿੰਦੇ ਆ ਰੇਡੀ ਲਾ ਤਾਂ ਲੈਂਦਾ ਕਮੇਟੀ ਘਰ ਵੱਲੋਂ ਪਰਚੀ ਕਟਾਈ ਜਾਂਦੀ ਉਹਨਾਂ ਦੇ ਪਰਚੀ ਕਟਾ ਕੇ ਫੇਰ ਹੀ ਉੱਤੇ ਰੇਡੀ ਲੱਗਦੀ ਆਦਰਵਾਇਜ਼ ਉਹ ਹੀ ਆਪਣੀ ਮਰਜ਼ੀ ਨਾਲ ਕੋਈ ਵੀ ਰੇਡੀ ਉੱਤੇ ਨਹੀਂ ਲਾਉਂਦਾ ਜੋ ਵੀ ਜਿਹੜਾ ਵੀ ਜਿੰਨੀ ਵੀ ਰੇਡੀ ਤਰਨਤਨ ਸ਼ਹਿਰ ਦੇ ਵਿੱਚ ਲੱਗਦੀ ਆ ਉਹਦਾ ਬਕਾਇਦਾ ਜਿਹੜਾ ਟੋਕਨ ਆ ਹਰ ਇੱਕ ਰੇਡੀ ਦਾ ਤਾਂ ਟੋਕਨ ਨੰਬਰ ਲਿਖਿਆ ਹੋਆ ਉਹਦਾ ਲਾਇਸੈਂਸ ਆ ਲਾਇਸੈਂਸ ਆ ਕਮੇਟੀ ਘਰ ਦਰਜ ਵਾ ਉਹਨਾਂ ਨੂੰ ਇੱਕ ਪਰਚੀ ਦਿੱਤੀ ਜਾਂਦੀ ਆ ਵੀ ਉਹਨਾਂ ਦਾ ਇਤਿਹਾਸ ਸਾਰਾ ਦਿੱਤਾ ਜਾਂਦਾ ਸਾਰਾ ਕੁਝ ਕੋਈ ਦੁਕਾਨਦਾਰ ਨੇ ਆਪਣੀ ਹੱਦ ਝੱਕਣ ਦੇਖੋ ਜੀ ਅਸੀਂ ਜਿਹੜਾ ਇਹਨਾਂ ਦਾ ਕਹਦੇ ਹਾਂ ਜੀ ਇੱਕ ਮਿੰਟ ਤੁਹਾਨੂੰ ਵਿਚਾਰ ਬਾਖ ਦੇ ਦੇਖੋ ਜੀ ਅਸੀਂ ਪਹਿਲਾਂ ਪਹਿਲਾਂ ਵੀ ਅਸੀਂ ਵਕ ਵਕ ਜਿਹੜੇ ਐਸ ਜਨ ਸਾਹਿਬ ਨਾਲ ਡੀਸੀ ਸਾਹਿਬ ਨਾਲ ਕੋਰੇ ਜਿਹੜੇ ਅਧਿਕਾਰੀ ਆ ਉਸ ਟਾਪਿਕ ਤੇ ਪਹਿਲਾਂ ਵੀ ਸਾਡੀਆਂ ਕਾਫੀ ਗੱਲਾਂ ਬਾਤਾਂ ਹੋਈਆਂ ਵਾ ਕੁਝ ਗੱਲਾਂ ਅਸੀਂ ਇੱਕ ਯੈਲੋ ਲਾਈਨ ਮਾਰਨ ਬਾਰੇ ਗੱਲ ਕੀਤੀ ਸੀ ਅੱਜ ਉਹਨੂੰ 7 ਸਾਲ ਹੋ ਗਏ ਆ 7 ਸਾਲ ਹੋ ਗਏ ਯੈਲੋ ਲਾਈਨ ਜਦੋਂ ਕਾਂਗਰਸ ਦੀ ਸਰਕਾਰ ਤੇ ਨਵੀਂ ਨਵੀਂ ਸਰਕਾਰ ਬਣੀ ਸੀ ਨਾ ਉਦੋਂ ਵੀ ਇਹਨਾਂ ਨੇ ਅਪੀਲ ਕੀਤੀ ਵੀ ਇੱਕ ਸਾਨੂੰ ਇੱਕ ਯੈਲੋ ਲਾਈਨ ਮਾਰਾ ਦਿੱਤੀ ਜਾਵੇ ਤੇ ਇੱਕ ਜਿਹੜੀ ਜਿਹੜੀ ਆ ਜਿਹੜੀ ਆ ਬਾਹਰ ਇੱਕ ਜਿਹੜੀ ਮਾਰਕੀਟ ਜਿਹੜੀ ਬਣਾ ਦਿੱਤੀ ਜਾਵੇ ਪਰ ਪ੍ਰਸ਼ਾਸਨ ਕੋ ਕਹਿੰਦੇ ਆ ਵੀ ਸਾਡੇ ਕੋਲ ਪੈਸੇ ਨਹੀਂ ਹੈਗੇ ਇਹਨੇ ਨਾ ਹਟ ਕੋ ਯੈਲੋ ਲੈਨ ਮਾਰਨ ਜੋ ਕਿ ਪੈਸੇ ਹੈਗੇ ਆ